ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਵੀ ਆਪਾਂ ਚੱਲੀਏ, ਪੰਜਾਬ ਵੱਲ ਨੂੰ ਆਉਣੇ ਆ। ਮਾਨ ਸਾਹਿਬ ਦਾ ਮੋਹ ਖੇਡਾਂ ਦੇ ਨਾਲ ਕਾਫੀ ਜ਼ਿਆਦਾ ਹੈ ਤੇ ਉਹਨਾਂ ਨੇ ਜਿਹੜੇ ਆਪਣੇ ਖਿਡਾਰੀਆਂ ਨੂੰ ਸਨਮਾਨਿਤ ਵੀ ਕੀਤਾ, ਹਾਕੀ ਵਾਲਿਆਂ ਨੂੰ।
ਜੀ।
ਪਰ ਕੀ ਇਹ ਜਿਹੜਾ ਪਲੜਾ ਸਨਮਾਨਿਤ ਕਰਨ ਵਾਲਾ, ਇਹ ਬਰਾਬਰ ਜਿਹਾ ਲੱਗਦਾ ਹੈ ਕਿਤੇ? ਇਹ ਸੰਤੁਲਨ ਜਿਹਾ ਤਾਂ ਨਹੀਂ ਲੱਗ ਰਿਹਾ ਤੁਹਾਨੂੰ?
ਮੈਂ ਤਾਂ ਸਵੇਰ ਦੀਆਂ ਗਾਲਾਂ ਖਾ ਰਿਹਾ। ਮੈਂ ਸਵੇਰੇ ਤੜਕੇ ਲਿਖ ਕੇ ਪਾਇਆ ਸੀਗਾ।
ਜੀ।
ਸਵੇਰ ਦੀਆਂ ਗਾਲਾਂ ਤੋਂ ਭਾਵ ਇਹ ਹੁੰਦਾ ਕਿ ਜਦੋਂ ਕੁਝ ਮੂਰਖ ਆਦਮੀ ਭਗਤ ਬਣ ਜਾਂਦੇ ਨੇ ਕਿਸੇ ਵੀ ਧਿਰ ਦੇ, ਉਹਨਾਂ ਨੂੰ ਗੱਲ ਦਾ ਭਾਵੇਂ ਕੋਈ ਲੱਖਣ ਲੱਗੇ ਨਾ ਲੱਗੇ, ਉਹਨਾਂ ਨੇ ਚੁੱਕ ਕੇ ਡੰਡਾ ਤੁਹਾਡੇ ਦੁਆਲੇ ਹੋ ਜਾਣਾ ਹੁੰਦਾ।
ਜੀ। ਜੀ।
ਖੈਰ ਦੇਖੋ, ਆ ਪਈ ਆ ਸਪੋਰਟਸ ਪਾਲਿਸੀ, ਠੀਕ ਹੈ ਜੀ।
ਤੁਸੀਂ ਤੇ ਵੱਡਾ ਸਾਰਾ ਚਿੱਠਾ ਕੱਢੀ ਫਿਰਦੇ ਹੋ।
ਹਾਂ ਜੀ, ਗੈਜਟ। ਮੈਂ ਉੱਦਾਂ ਯਕੀਨ ਨਹੀਂ ਕਰਦਾ ਕਿ ਆਪਾਂ ਬਿਨਾਂ ਕਿਸੇ ਤੱਥਾਂ ਤੋਂ ਗੱਲ ਕਰੀਏ। ਮੈਂ ਇਹਦੇ ਲਿਹਾਜ਼ ਨਾਲ ਹੀ ਗੱਲ ਕੀਤੀ ਆ।
ਜੀ ਬਿਲਕੁਲ।
ਸਵੇਰੇ ਵੀ ਇਹਦੇ ਲਿਹਾਜ਼ ਨਾਲ ਕੀਤੀ ਸੀ, ਜੋ ਕਰਾਂਗੇ ਇਹਦੇ ਲਿਹਾਜ਼ ਨਾਲ ਹੀ ਕਰਾਂਗੇ, ਕਿਉਂਕਿ ਜਦੋਂ ਵੀ ਪਾਲਿਸੀ ਆਉਂਦੀ ਹੈ ਤਾਂ ਉਹਦੇ ਵਿੱਚ ਕੀ ਖਾਸੀਅਤ ਹੈ, ਕੀ ਖਾਮੀ ਹੈ, ਉਹ ਦੱਸਣਾ ਸਾਡਾ ਫਰਜ਼ ਆ।
ਜੀ।
ਪਰ ਜਿੱਥੇ ਮੂਰਖਾਂ ਦੇ ਟੋਲਿਆਂ ਨੂੰ ਇਹ ਨਾ ਪਤਾ ਹੋਵੇ ਕਿ ਸਪੋਰਟਸ ਪਾਲਿਸੀ ਹੈ ਕੀ ਆ, ਸਪੋਰਟਸ ਪਾਲਿਸੀ ਦੇ ਤਹਿਤ ਕਿਸ ਨੂੰ ਕੀ ਇਨਾਮਾਤ ਦਿੱਤੇ ਜਾ ਰਹੇ ਆ, ਹਰਿਆਣੇ ਦੀ ਸਪੋਰਟਸ ਪਾਲਿਸੀ ਕਿਸ ਤਰ੍ਹਾਂ ਦੀ ਆ, ਉਹ ਤੁਹਾਡੇ ਵਿੱਚ ਢੋਡੀ ਮਾਰੀ ਜਾਣ, ਢੁੱਡ ਮਾਰੀ ਜਾਣ ਤੇ ਬਈ ਕੀ ਕਰੋਗੇ ਤੁਸੀਂ?
ਜੀ। ਔਖਾ ਹੋ ਜਾਂਦਾ ਫਿਰ ਤਾਂ। ਜੀ।
ਅੱਛਾ, ਗੱਲ ਇਹ ਆ ਕਿ ਮੈਂ ਉੱਥੇ ਜ਼ਿਕਰ ਕੀਤਾ ਆਪਦੇ ਫੇਸਬੁੱਕ ਪ੍ਰੋਫਾਈਲ ਤੇ, Sift Kaur Samra ਨੇ ਅੱਜ ਇੱਕ ਸਟੇਟਮੈਂਟ ਵੀ ਦਿੱਤੀ ਹੈ ਕਿ ਜੋ Cash Prize ਹੈ ਵੀ ਉਹਦੇ ਤੋਂ ਛੁੱਟ ਸਾਨੂੰ ਨੌਕਰੀ ਜਿਹੜੀ ਹੈ ਨਾ ਉਹ ਚਾਹੀਦੀ ਹੈ, ਉਹ ਜ਼ਰੂਰੀ ਹੈ।
ਜੀ। ਜੀ। ਜੀ।
ਹੁਣ ਉੱਥੇ ਇਸ ਤਰ੍ਹਾਂ ਦੇ ਲੋਕ ਵੀ ਪਏ ਹੁੰਦੇ ਨੇ ਜਿਹੜੇ ਆ ਕੇ ਕਹਿ ਦਿੰਦੇ ਆ ਇਹ ਕਿਹੜਾ ਮੈਡਲ ਜਿੱਤ ਕੇ ਲਿਆਏ ਨੇ, ਤੇ ਮੈਂ ਕਿਹਾ ਤੁਸੀਂ ਐਂ ਕਰੋ ਕਿ ਇੱਕ ਪੇਂਡੂ ਟੂਰਨਾਮੈਂਟ ਤੋਂ ਹੀ ਜਿੱਤ ਲਿਆਓ।
ਸਹੀ ਗੱਲ ਹੈ ਤੁਹਾਡੀ।
ਓਲੰਪਿਕ 'ਚ ਪਾਰਟੀਸਪੇਟ ਬਹੁਤ ਔਖਾ ਹੁੰਦਾ।
ਜੀ।
ਸਾਡੇ ਦੋ ਐਸੇ ਨਿਸ਼ਾਨੇਬਾਜ਼ ਸੀ ਜਿਹੜੇ ਵਰਲਡ ਰਿਕਾਰਡ ਹੋਲਡਰ ਨੇ, ਸਿਫਤ ਹੈ, ਅਰਜੁਨ ਹੈ।
ਜੀ। ਜੀ।
ਅਰਜੁਨ ਇੱਕ ਲੇਖਕਾ ਦਾ ਮੁੰਡਾ ਹੈ, ਦੀਪਤੀ ਬਬੂਟਾ ਦਾ।
ਜੀ ਜੀ ਬਿਲਕੁਲ, ਬਹੁਤ ਅੱਛੀ ਲੇਖਿਕਾ ਨੇ ਹਿੰਦੀ ਦੇ।
ਅਰਜੁਨ ਨਿੱਕਾ ਹੁੰਦਾ ਹੀ ਨਿਸ਼ਾਨੇਬਾਜ਼ੀ 'ਚ ਪਿਆ, ਉਹ ਚੌਥੇ ਨੰਬਰ ਤੇ ਰਹਿ ਗਿਆ।
ਜੀ।
ਇੱਕ ਮਾਰਜਨ ਜਿਹਾ ਕਹਿ ਲਓ ਕਿ ਫਰਕ ਥੋੜਾ ਜਿਹਾ ਰਹਿ ਗਿਆ ਤੇ ਉਹ ਚੌਥੇ ਨੰਬਰ ਤੇ ਆ ਗਿਆ।
ਜੀ।
ਹੁਣ ਹਰਿਆਣੇ ਵਾਲਿਆਂ ਜੋ 21 ਚ ਚੌਥੇ ਨੰਬਰ ਤੇ ਪਲੇਅਰ ਆਏ ਸਨ ਨਾ, ਉਹਨਾਂ ਨੂੰ 50 ਲੱਖ ਰੁਪਈਆ ਦਿੱਤਾ।
ਜੀ।
ਸਾਡੇ ਵਾਲਾ ਕੀ ਦਿੱਤਾ?
ਲਓ,
ਉਲਟਾ ਕੱਲ ਅਰਜਨ ਤੇ ਉਹਦੇ ਫਾਦਰ ਨੇ ਕੋਸ਼ਿਸ਼ ਕੀਤੀ ਕਿ ਸੀਐਮ ਸਾਹਿਬ ਸਾਨੂੰ ਟਾਈਮ ਦਿਓ, ਕਰਾਂਗੇ ਕਰਾਂਗੇ, ਤੁਹਾਡਾ ਵੇਖ ਰਹੇ ਹਾਂ ਵੇਖ ਰਹੇ ਹਾਂ,
ਜੀ। ਅੱਛਾ, ਇਨਾਮ ਤੇ ਕੀ ਦੇਣੇ ਸੀ, ਟਾਈਮ ਵੀ ਨਹੀਂ ਦੇ ਰਹੇ।
ਟਾਈਮ ਵੀ ਨਹੀਂ ਮਿਲ ਰਿਹਾ। ਬਸ ਆ ਤੁਸੀਂ ਪੀਏ ਦਾ ਨੰਬਰ ਲੈ ਲਓ ਫਲਾਣੇ ਦਾ, ਤੁਸੀਂ ਮਿਲ ਲੈਣਾ ਜੀ, ਮਿਲ ਲੈਣਾ ਜੀ।
ਜੀ ਜੀ।
ਉਹ ਮਿਲਦੇ ਆ ਕਿ ਨਹੀਂ ਮਿਲਦੇ ਮੈਨੂੰ ਪਤਾ ਨਹੀਂ। ਅਰਜਨ ਬਬੂਟਾ ਸਾਡੇ ਇੱਥੋਂ ਗਿਆ, ਉਹਨੇ ਕੱਲ ਰੇਲਵੇ ਜੁਆਇਨ ਕਰ ਲਈ।
ਲਓ।
ਘਾਟੇ ਤੇ ਆਪ ਪਾ ਰਹੇ ਹਾਂ ਅਸੀਂ।
ਰੇਲਵੇ ਜੁਆਇਨ ਕਰ ਲਈ ਉਹਨੇ, ਕਿਉਂਕਿ ਉਸ ਤੋਂ ਪਹਿਲਾਂ ANI ਨੂੰ ਇੱਕ ਉਹਨੇ ਵਿਸਥਾਰਤ ਇੰਟਰਵਿਊ ਦਿੱਤੀ ਆ।
ਜੀ। ਜੀ।
ਉਹਦੇ ਵਿੱਚ ਸਾਰਾ ਉਹਨੇ ਦਰਦ ਬਿਆਨਿਆ ਕਿ ਜਦੋਂ ਮੈਂ ਵਰਲਡ ਚੈਂਪੀਅਨਸ਼ਿਪ ਜਿੱਤ ਕੇ ਆਇਆ 22 ਦੇ ਵਿੱਚ, ਐਸੇ ਸਰਕਾਰ ਨੇ ਮੇਰੇ ਨਾਲ ਜੌਬ ਦਾ ਵਾਅਦਾ ਕੀਤਾ ਸੀਗਾ, ਨਹੀਂ ਨਿਭਾਇਆ, ਨਿਰਾਸ਼ ਹਾਂ ਮੈਂ।
ਜੀ। ਜੀ।
ਇਸ ਤੋਂ ਇਲਾਵਾ ਜੇ ਤੁਸੀਂ ਦੇਖੋ ਕਿ ਹਰਮਿਲਨ ਬੈਂਸ, ਜਿਸ ਕੁੜੀ ਦੀਆਂ ਤਸਵੀਰਾਂ ਆਪਦੇ ਇੰਸਟਾ ਤੇ ਫੇਸਬੁੱਕ ਤੇ ਪਾਉਂਦੇ ਰਹੇ ਇਹ ਲੋਕ, ਹਰਮਿਲਨ ਬੈਂਸ ਇੱਥੋਂ ਚਲੇ ਗਏ।
ਜੀ। ਆਪਦੀ ਪ੍ਰਮੋਸ਼ਨ ਕਰੀ ਗਏ, ਉਹਨਾਂ ਦਾ ਫੇਰ ਸਾਰ ਨਹੀਂ ਲਈ ਹੈ।
ਕੋਈ ਨਾਲ ਨਹੀਂ ਖਲੋਂਦਾ ਸਰ, ਖਿਡਾਰੀਆਂ ਦੇ ਨਾਲ ਨਹੀਂ ਖਲੋਂਦਾ।
ਜੀ।
ਇਹ ਭਗਵੰਤ ਮਾਨ ਦੇ ਨਾਲ ਖਲੋਂਦੇ। ਭਗਵੰਤ ਮਾਨ ਤੇ ਇਹ ਕਹਿ ਦੇਵੇ ਕਿ ਮੈਂ 110 ਮੀਟਰ ਜੈਵਲਿਨ ਸੁੱਟੀ ਹੈ ਸਤੌਜ 'ਚ, ਇਹਨਾਂ ਨੇ ਕਹਿਣਾ ਕਿ ਹਾਂਜੀ ਹਾਂਜੀ ਸੁੱਟੀ ਹੈ।
ਜੀ, ਉਹ ਤਾਂ ਹੁੰਦਾ ਹੀ ਫਿਰ। ਮੌਕੇ ਦੀਆਂ ਸਰਕਾਰਾਂ।
ਇਹਨਾਂ ਨੇ ਕਹਿਣਾ ਹੈ ਕਿ 110, ਮਾਨ ਸਾਹਿਬ ਤੇ ਆਪਦੀ ਆਈ ਤੇ ਆ ਜਾਣ 150 ਮੀਟਰ ਲਾ ਸਕਦੇ ਆ, ਪਰ ਇੱਕ ਖਿਡਾਰੀ ਨਾਲ ਨਹੀਂ ਖਲੋਣਗੇ।
ਹੂੰ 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 ਜੀ।
ਹਰਮਿਲਨ ਬੈਂਸ ਇੱਥੋਂ ਚੰਡੀਗੜ੍ਹ ਚਲੇ ਗਏ ਕਿਉਂਕਿ ਜੌਬ ਨਹੀਂ ਸੀ ਮਿਲ ਰਹੀ, ਜੋ ਜੌਬ ਉਹਨੂੰ ਚਾਹੀਦੀ ਸੀ।
ਜੀ ਜੀ ਬਿਲਕੁਲ, ਭਵਿੱਖ ਵੀ ਤਾਂ ਚਾਹੀਦਾ ਹੈ, ਭਵਿੱਖ ਵੀ ਤਾਂ ਸਿਕਿਉਰ ਕਰਨਾ ਨਾਲ।
ਇੱਕ ਕੁੜੀ ਹੋਰ ਹੈ ਨਾਭੇ ਲਾਗੇ ਦੀ, ਹਰਜਿੰਦਰ ਕੌਰ, ਉਹ ਆਈ ਜਿੱਤ ਕੇ, ਉਹਨੂੰ ਕਿਹਾ ਤੈਨੂੰ ਜੌਬ ਦੇਵਾਂਗੇ।
ਜੀ। ਜੀ।
ਉਹ ਅਜੇ ਕੁਝ ਹਫ਼ਤੇ ਪਹਿਲਾਂ ਰੋਣ ਡਈ ਸੀ ਕਿ ਜੌਬ ਨਹੀਂ ਹੈ। ਸਭ ਇਹਨਾਂ ਬੰਦਿਆਂ ਨੇ ਕਿੰਨੀ ਵੀਡੀਓ ਪ੍ਰਚਾਰੀ ਜਿਹਦੇ ਚ ਇੱਕ ਪੱਲੇਦਾਰੀ ਕਰ ਰਿਹਾ ਸੀਗਾ ਸਾਡਾ ਚੈਂਪੀਅਨ ਮੁੰਡਾ, ਵਾਇਰਲ ਹੋਈ, ਵਾਇਰਲ ਕੀਤੀ, ਬਿਲਕੁਲ ਕੀਤੀ ਹੈ।
ਜੀ ਬਿਲਕੁਲ, ਉਹ ਕਾਫੀ ਵਾਇਰਲ ਹੋਈ ਉਦੋਂ ਤੇ ਖੈਰ ਇਹਨਾਂ ਨੇ ਵਾਇਰਲ ਕੀਤੀ ਵੀ ਕਹਿ ਲਓ ਇੱਕ ਤਰ੍ਹਾਂ ਨਾਲ। ਜੀ।
ਉਹਨੂੰ ਇਹ ਕਹਿ ਕੇ ਵਾਇਰਲ ਕੀਤਾ ਗਿਆ ਕਿ ਕੋਚ ਹੈ, ਕੋਚ ਲਾ ਦਿੱਤਾ।
ਜੀ।
ਫਰੀਦਕੋਟ ਚ ਤੁਸੀਂ ਜਾ ਕੇ ਜਿੱਥੇ ਜੌਬ ਕਰਦਾ, ਮੈਂ ਹੁਣ ਕੋਈ ਗੱਲ ਫੋਲਣੀ ਨਹੀਂ ਚਾਹੁੰਦਾ, ਜਾ ਕੇ ਪੁੱਛ ਲਿਓ ਕਿ ਉਹ ਜੌਬ ਕਾਹਦੀ ਆ। ਮੈਂ ਤੁਹਾਨੂੰ ਸ਼ਹਿਰ ਦੱਸ ਦਿੰਦਾ, ਕੋਈ ਵੀ ਲੋਕਲ ਨਿਵਾਸੀ ਜਾ ਕੇ ਉੱਥੇ ਪਤਾ ਕਰ ਸਕਦਾ ਕਿ ਜੌਬ ਕਾਹਦੀ ਆ।
ਜੀ।
ਹਰੇਕ ਗੱਲ 'ਚ ਸਰ ਕੁਫਰ ਤੋਲਿਆ ਜਾਂਦਾ ਹੈ, ਹਰੇਕ ਗੱਲ 'ਚ ਇੱਥੇ ਝੂਠ ਬੋਲਿਆ ਜਾਂਦਾ ਹੈ।
ਜੀ। ਹਾਥੀ ਦੇ ਦੰਦਾਂ ਵਾਲਾ ਕੰਮ, ਦਿਖਾਉਣ ਨੂੰ ਹੋਰ।
ਇਸ ਸਪੋਰਟਸ ਪਾਲਿਸੀ ਦੇ ਵਿੱਚ ਕੁਝ ਚੰਗੀਆਂ ਚੀਜ਼ਾਂ ਹਨ।
ਜੀ।
ਤੁਸੀਂ ਇਹ ਦੇਖੋ ਕਿ ਉਹ ਕਿੰਨਾ ਪੈਸਾ ਦੇ ਰਹੇ ਹਰਿਆਣੇ ਵਾਲੇ। ਉਹਨਾਂ ਦੀ ਸਪੋਰਟਸ ਪਾਲਿਸੀ ਦੇ ਮੁਤਾਬਕ ਜੋ ਪਾਰਟਿਸਿਪੇਟ ਕਰਕੇ ਆਇਆ 50 ਲੱਖ ਰੁਪਏ ਤਾਂ ਉਹ ਹੀ ਲੈ ਜਾਏਗਾ ਮੇਰੇ ਖਿਆਲ ਦੇ ਨਾਲ, ਜਾਂ 6 ਕਰੋੜ ਉਹਨਾਂ ਦਾ ਗੋਲਡ ਮੈਡਲਿਸਟ ਲੈ ਕੇ ਜਾ ਰਿਹਾ, 4 ਕਰੋੜ ਉਹਨਾਂ ਦਾ ਸ਼ਾਇਦ ਸਿਲਵਰ ਮੈਡਲ ਲੈ ਜਾ ਰਿਹਾ, 2.5 ਕਰੋੜ ਉਹਨਾਂ ਦਾ ਬ੍ਰੌਂਜ਼।
ਜੀ ਜੀ। ਹੂੰ ਹੂੰ
ਅਸੀਂ 1 ਕਰੋੜ ਦੇ ਰਹੇ ਹਾਂ ਤੇ ਪ੍ਰਮੋਸ਼ਨ ਕਿੰਨੀ ਹੈ?
ਜੀ ਜੀ।
ਕਿੰਨੀ ਪ੍ਰਮੋਸ਼ਨ ਹੈ ਸਰ?
ਉਹ ਤੋਂ ਬਾਅਦ ਉਹ ਪ੍ਰਮੋਸ਼ਨ ਤੇ ਹੀ ਲਾ ਦੇਣੇ ਆ, ਅਜੇ ਤੱਕ ਚੱਲੀ ਜਾਣੀ ਹੈ ਇਹ।
ਅੱਛਾ, ਉਸ ਤੋਂ ਅੱਗੇ ਆ ਜਾਓ। ਇਹ ਜਿਹੜੀ ਸਪੋਰਟਸ ਪਾਲਿਸੀ ਆ, ਇਹਦੇ ਵਿੱਚ ਜਿਹੜੀ ਜੌਬ ਦਿੱਤੀ ਗਈ ਆ,
ਜੀ।
ਉਹਦੇ ਵਿੱਚ ਮੈਂ ਹੈਰਾਨ ਰਹਿ ਗਿਆ। ਮੈਂ ਇੱਕ ਕਹਿ ਲਓ ਕਿ ਝਟਕਾ ਖਾਦਾ।
ਹੂੰ।
ਹਜ਼ੂਰ, 40 ਡਿਪਟੀ ਡਾਇਰੈਕਟਰ ਬਣਾ ਦਿੱਤੇ ਆ। ਉਹ ਪੋਸਟਾਂ ਕ੍ਰੀਏਟ ਕੀਤੀਆਂ ਨੇ ਸਰ।
ਜੀ। ਜੀ।
40 ਡਿਪਟੀ ਡਾਇਰੈਕਟਰ, ਦੱਸੋ ਇੰਨੇ ਤੇ ਜ਼ਿਲ੍ਹੇ ਹੀ ਨਹੀਂ।
ਕਿੱਥੇ ਕਿੱਥੇ ਲਾਉਣੇ ਆ?
ਤੇ ਪੂਰੀ ਜ਼ਿੰਦਗੀ ਉਹਨਾਂ ਦੀ ਤਰੱਕੀ ਨਹੀਂ ਹੋਏਗੀ, ਕਿਉਂਕਿ ਸਰ ਡਾਇਰੈਕਟਰ ਆਈਏਐਸ ਲੱਗਦਾ ਹੈ।
ਹੂੰ।
ਸਾਰੀ ਜ਼ਿੰਦਗੀ ਤੁਸੀਂ ਉੱਥੇ ਬੈਠੇ ਰਹੋ ਇੱਕ ਕੁਰਸੀ ਤੇ, ਕੋਈ ਤਰੱਕੀ ਹੈ ਨਹੀਂ ਤੁਹਾਡੀ।
ਨਾ ਤਰੱਕੀ ਤੇ ਉਧਰ ਗੇਮ ਵਾਲੇ ਪਾਸੇ ਵੀ ਖਿੱਚ ਲਿਆਉਣਾ ਵੀ ਇੱਧਰ ਵੀ ਰਹਿਣ ਦਿਓ ਤੇ ਇੱਧਰ ਵੀ।
ਉਹ ਜਸਟ ਉਹ ਡੀਐਸਓ ਬਣ ਕੇ ਰਹਿ ਗਏ।
ਹੂੰ। ਜੀ।
ਉੱਤੇ ਆਈਏਐਸ ਬੈਠਾ, ਕੌਣ ਕਿਸੇ ਦੀ ਸੁਣੇਗਾ?
ਜੀ।
ਤਾਂ ਉਹ 40 ਪੋਸਟਾਂ ਕਰ ਦਿੱਤੀਆਂ ਇਹਨਾਂ ਨੇ।
ਹੂੰ।
ਹੁਣ ਜਿੱਦਾਂ ਕਹਿ ਲਓ ਕਿ ਸਾਡੇ ਸਾਹਮਣੇ ਹਰਮਨਪ੍ਰੀਤ ਹੋਰੀ ਹੈ, ਇਹ ਡੀਐਸਪੀ ਹੈ ਜਾਂ ਕੁਝ ਪੀਸੀਐਸ ਬਣਾਏ ਇਹਨਾਂ ਨੇ।
ਜੀ।
ਉਹ ਪਿਛਲੀ ਸਰਕਾਰ ਵੇਲੇ ਦਾ ਪ੍ਰੋਸੈਸ ਫੋਲੋ ਹੈ ਇਹਨਾਂ ਨੇ ਬਿਲਕੁਲ। ਹੁਣ ਸਪੋਰਟਸ ਕੋਟਾ ਹੈ ਸਰ, ਸਪੋਰਟਸ ਕੋਟਾ ਵੀ ਬਦਹਾਲ ਹੈ, ਬੇਹਾਲ ਹੈ।
ਜੀ। ਹੂੰ।
ਅਪਲਾਈ ਕਰਨ ਵਾਸਤੇ ਵੀ ਕਹਿੰਦੇ ਕਿ ਸੀਨੀਅਰ ਮੈਡਲ ਹੋਣਾ ਚਾਹੀਦਾ ਤੁਹਾਡੇ ਕੋਲ ਨੈਸ਼ਨਲ ਚੋਂ। ਕੀ ਕਰੋਗੇ ਤੁਸੀਂ ਸਰ? ਕੁਝ ਨਹੀਂ ਕਰ ਸਕਦੇ। ਸੋ ਇਹ ਬਹੁਤ ਖਸਤਾ ਸਾਡਾ ਢਾਂਚਾ ਹੈ।
ਦਿਖ ਰਿਹਾ, ਨਜ਼ਰ ਆ ਰਹੀਆਂ ਜੀ।
30% ਅੱਛਾ, ਬਹਾਦਰ ਪਾਠਕ ਨੈਕਸਟ ਸ਼੍ਰੀਜੇਸ਼ ਹੈ ਇਸ ਦੇਸ਼ ਦਾ।
ਜੀ। ਹੂੰ।
ਵਰਲਡ ਕੱਪ, FIH, Olympic ਚ ਰਿਜ਼ਰਵ ਖਿਡਾਰੀ ਸੀਗਾ, ਕਿਉਂਕਿ ਦੇਖੋ ਹੁੰਦਾ ਕੀ ਹੈ ਕਿ ਕੁਝ ਥਾਵਾਂ ਤੇ ਤੁਸੀਂ ਗਿਣਤੀ ਦੇ ਖਿਡਾਰੀ ਲਿਜਾ ਸਕਦੇ ਹੋ, ਉਹਨਾਂ ਨੇ ਜਿੰਨਾ ਕੋਟਾ ਦਿੱਤਾ, ਪਰ ਉਹ ਖਿਡਾਰੀ ਜਿਹੜੇ ਇਸ ਤਰ੍ਹਾਂ ਬਾਹਰ ਬੈਠੇ ਹੁੰਦੇ, ਮੰਨ ਲਓ ਕਿਸੇ ਨੂੰ ਸੱਟ ਲੱਗ ਜਾਂਦੀ, ਸ਼੍ਰੀਜੇਸ਼ ਨੂੰ ਕੋਈ ਵੀ ਸੱਟ ਲੱਗ ਜਾਂਦੀ, ਬਹਾਦਰ ਪਾਠਕ ਤੁਹਾਨੂੰ ਉੱਥੇ ਗੋਲ 'ਚ ਹੀ ਨਜ਼ਰ ਆਉਣਾ ਸੀ।
ਜੀ। ਹੂੰ। ਜੀ ਜੀ। ਹੂੰ।
ਬਹਾਦਰ ਪਾਠਕ ਨੂੰ ਮਿਲ ਰਿਹਾ 15 ਲੱਖ ਰੁਪਈਆ ਪਾਰਟੀਸਪੇਟ ਦਾ, ਤੇ ਉਸੇ ਹੀ ਕਹਿ ਲਓ ਕਿ ਹਾਕੀ ਦੇ ਖਿਡਾਰੀਆਂ ਨੂੰ ਦੂਜੇ ਪਾਸੇ ਕਰੋੜ।
ਜੀ ਜੀ। ਜੀ ਜੀ।
ਜਦ ਕਿ ਇਹੀ ਇੱਕ ਵਿਤਕਰਾ ਹੈ, ਇਹੀ ਇੱਕ ਵਿਤਕਰਾ। ਤੁਸੀਂ ਕਹਿ ਰਹੇ ਹੋ ਕਿ ਬਈ ਜਦ ਤੱਕ ਤੂੰ ਖੇਡੇਗਾ ਨਹੀਂ, ਜਦ ਤੱਕ ਤੂੰ ਖੇਡੇਗਾ ਨਹੀਂ, ਤਦ ਤੱਕ ਅਸੀਂ ਤੈਨੂੰ ਮੰਨਦੇ ਨਹੀਂ।
ਜੀ ਜੀ। ਹੂੰ ਹੂੰ। ਜੀ ਬਿਲਕੁਲ।
ਦੇਖੋ, ਉਹਦਾ ਕੋਈ ਕਸੂਰ ਹੈ ਕਿ ਸ਼੍ਰੀਜੇਸ਼ ਉੱਥੇ ਮੌਜੂਦ ਸੀ? ਉਹਦੀ ਕਿਸਮਤ ਜਿਹੜੀ ਸ਼੍ਰੀਜੇਸ਼ ਤੇ ਨਿਰਭਰ ਕਰਦੀ ਸੀ ਕਿ ਜੇ ਸੱਟ ਲੱਗੇਗੀ ਤਾਂ ਸ਼੍ਰੀਜੇਸ਼ ਬਾਹਰ ਹੋਏਗਾ, ਤਦ 1 ਕਰੋੜ ਦਾ ਹੱਕਦਾਰ।
ਜੀ। ਪਰ ਬਚਾ ਕੇ ਤਾਂ ਰੱਖਣਾ ਹੀ ਚਾਹੀਦਾ ਹੈ, ਸ਼੍ਰੀਜੇਸ਼ ਚਲਾ ਗਿਆ ਤੇ ਬੰਦੇ ਦੀ ਤਾਂ ਲੋੜ ਹੈ ਹੀ।
ਸਰ, ਇਹ ਐਡਾ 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 ਗੰਦ ਪੈ ਗਿਆ ਕਿ ਅੱਗੇ ਕੀ ਹੁੰਦਾ ਸੀਗਾ, ਤੁਸੀਂ ਪਾਵਰ ਦੇ ਵਿੱਚੋਂ ਤੁਸੀਂ ਮਤਲਬ ਕਿ ਰਸੂਖਦਾਰ ਹੋ ਸਰ, ਤਾਂ ਸਿਫਾਰਸ਼ ਦੇ ਤਹਿਤ ਮੁੰਡਾ ਪਾ ਦਿੱਤਾ ਜਾਂਦਾ ਸੀ।
ਹੂੰ।
ਕੋਚ ਨੂੰ ਕਿਹਾ ਜਾਂਦਾ ਸੀ, ਯਾਰ ਗੇੜਾ ਸ਼ੇੜਾ ਦਵਾ ਲਿਆ, ਇਹਦਾ ਗ੍ਰੇਡ ਲੱਗ ਜਾਏਗਾ, ਇਹਦਾ ਕੁਝ ਬੈਨੀਫਿਟ ਮਿਲ ਜਾਏਗਾ।
ਜੀ। ਹੁੰਦੀਆਂ ਸੀ ਜੀ। ਹੂੰ।
ਹਜ਼ੂਰ, ਇਹਦੇ ਚ ਇਹਨਾਂ ਨੇ ਇੱਕ ਹੋਰ ਭੰਬਲ ਭੂਸਾ ਪਾਇਆ ਕਿ 35% ਤੁਹਾਨੂੰ ਗੇਮਸ, ਜਿਹੜੀ ਟੀਮ ਜਾਏਗੀ, ਤੁਹਾਨੂੰ ਗੇਮਾਂ ਖੇਡਣੀਆਂ ਪੈਣਗੀਆਂ ਔਰ ਉਹਦੇ 'ਚ ਫਿਰ ਤੁਹਾਡਾ ਗ੍ਰੇਡ ਲੱਗੇਗਾ।
ਹੂੰ। ਜੀ।
ਜੇ ਮੰਨ ਲਓ ਤੁਸੀਂ ਉੱਥੇ ਚੁਣੇ ਗਏ ਹੋ, ਵਿਨਿੰਗ ਕੰਬੀਨੇਸ਼ਨ ਦੇ ਨਾਲ ਕੋਚ ਅੱਗੇ ਵੱਧਦਾ ਹੈ, ਤਦ ਵੀ ਤੁਸੀਂ ਰਗੜੇ ਗਏ, ਤੁਹਾਨੂੰ ਗ੍ਰੇਡੇਸ਼ਨ ਦੇਣੀ ਨਹੀਂ ਇਹਨਾਂ ਨੇ।
ਜੀ। ਜੀ। ਹੂੰ। ਜੀ, ਮਤਲਬ 35% ਜ਼ਰੂਰੀ ਕਰਤਾ।
ਤੇ ਬਿਲਕੁਲ 35% ਗੇਮ ਪਲੇ ਕਰੋ।
ਹੂੰ।
ਤੇ ਉਹਦੇ ਚ ਕੀ ਹੈ ਕਿ ਜਿਹੜਾ ਸਿਫਾਰਸ਼ੀ ਹੈ ਉਹਨੂੰ 10 ਮਿੰਟ ਵਾੜ ਕੇ ਫੋਟੋ ਫਾਟੋ ਕਰ ਲਿਆ ਕਰਨਗੇ।
ਅੱਗੇ ਤੋਂ ਬਾਹਰ ਬੈਂਚ ਤੇ ਬੈਠੇ ਰਹਿੰਦੇ ਸੀ, ਹੁਣ ਉਹ ਅੰਦਰ ਵੀ ਜਾਣਗੇ।
ਅੰਦਰ ਵੀ ਜਾਣਗੇ, ਬਿਲਕੁਲ।
ਮਤਲਬ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ, ਤਾਂ ਇਹ ਸਾਰਾ ਕੁਝ ਹੈ ਨਾ ਜਿਹੜਾ ਉਹ ਚੱਲਦਾ ਪਿਆ ਸਰ। ਤਾਂ ਗੱਲ ਇਹ ਕਿ ਅਸੀਂ ਤਗਮੇ ਦੇ ਹੱਕਦਾਰ ਹੀ ਨਹੀਂ ਆ।
ਬਿਲਕੁਲ ਬਿਲਕੁਲ
ਅਸੀਂ ਕਹਿੰਦੇ ਇਹ ਹੁਣ ਜਿਹੜੇ ਬੰਦਿਆਂ ਨੇ ਕਦੇ ਮੈਨੂੰ ਲੱਗਦਾ ਕਿ ਗੁੱਲੀ ਡੰਡਾ ਨਹੀਂ ਖੇਡਿਆ, ਉਹ ਕਹਿੰਦੇ Sift Kaur Samra ਨੇ ਕੀ ਜਿੱਤਿਆ? ਉਹਨਾਂ ਨੂੰ ਇਹ ਨਹੀਂ ਪਤਾ ਕਿ ਵਰਲਡ ਦੇ ਵਿੱਚ ਪੋਜੀਸ਼ਨ ਹੈ ਉਹਦੀ, ਰੈਂਕ ਦੇ ਵਿੱਚ। ਠੀਕ ਹੈ, ਤਗਮਾ ਨਹੀਂ, ਕੋਈ ਦਿਨ ਨਹੀਂ ਹੁੰਦਾ ਐਥਲੀਟ ਦਾ, ਤਾਂ ਉਹਨੂੰ ਪਾਲਿਸੀ ਦੇ ਮੁਤਾਬਕ ਪੈਸੇ ਮਿਲ ਰਹੇ ਆ, ਉਹਨੂੰ ਕੋਈ ਦਾਨ ਨਹੀਂ ਦਿੱਤਾ ਜਾ ਰਿਹਾ। ਪਰ ਮੇਨ ਗੱਲ ਹੈ ਨੌਕਰੀ, ਕਿ ਬੱਚੇ ਇੱਕ ਪਾਸਿਓਂ ਸਾਰਾ ਕੁਝ ਛੱਡ ਛਡਾ ਕੇ ਜੇ ਖੇਡਾਂ ਦੇ ਲੜ ਲੱਗਦੇ ਨੇ ਤਾਂ ਉਹਨਾਂ ਦਾ ਭਵਿੱਖ ਜਿਹੜਾ ਉਹ ਬਣਨਾ ਚਾਹੀਦਾ ਸਰ।
ਬਿਲਕੁਲ ਬਿਲਕੁਲ। ਦੋ ਚਾਰਾਂ ਨੂੰ ਵੇਖ ਕੇ ਕਈ ਸਾਰੇ ਹੋਰ ਆਉਂਦੇ ਆ, ਤੇ ਜੇ ਉਹਨਾਂ ਦਾ ਹੀ ਫਿਊਚਰ ਮਾੜਾ ਹੈ, ਫਿਰ ਦੂਜਿਆਂ ਨੇ ਤਾਂ ਦਿਲ ਸੁੱਟਣਾ ਹੀ ਸੁੱਟਣਾ ਹੈ। ਬਹੁਤ ਸਾਰੇ ਦੋਸਤਾਂ ਦੇ ਕਮੈਂਟ ਆ ਗਏ ਨੇ ਮਿੰਟੂ ਜੀ। ਗੁਲਸ਼ਨ ਜੀ ਕਹਿ ਰਹੇ ਨੇ ਕਿ Mintu ji, proud of your hard working, ਤੁਹਾਡੀ ਮਿਹਨਤ ਨੂੰ ਸਲਾਮ ਹੈ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਦੀ ਖੇਡ ਨੀਤੀ 'ਚ ਖਿਡਾਰੀਆਂ ਨਾਲ ਪੱਖਪਾਤ ਹੋ ਰਿਹਾ, ਇਹਦੀ ਨਿੰਦਾ ਕਰਨੀ ਚਾਹੀਦੀ ਹੈ। ਤੇ ਆਲਰੇਡੀ ਮਿੰਟੂ ਜੀ ਗੱਲਾਂ ਜਿਹੜੀਆਂ ਉਹ ਬਿਲਕੁਲ ਤਰਕ ਨਾਲ ਹੀ ਕਰ ਰਹੇ ਨੇ। ਪੰਜਾਬੀ ਜੀ ਕਹਿ ਰਹੇ ਨੇ ਕਿ ਭਾਈ ਪਿੰਡ ਦੀ ਟੀਮ 'ਚ ਵੀ ਖੇਡਣਾ ਔਖਾ ਹੈ ਤੇ ਓਲੰਪਿਕ ਤੱਕ ਜਾਣਾ ਤਾਂ ਫਿਰ ਹੈ ਹੀ ਗੱਲ।
ਇਹ ਇਹਨਾਂ ਨੂੰ ਇੱਕੋ ਇੱਕੋ ਹੀ ਬੰਦੇ 'ਚ ਸਭ ਕੁਝ ਨਜ਼ਰ ਆਉਂਦਾ, ਉਹ ਹੈ ਭਗਵੰਤ ਮਾਨ। ਇਹਨਾਂ ਦੇ ਸਮਰਥਕਾਂ ਨੂੰ ਕਿ ਭਗਵੰਤ ਮਾਨ ਤਾਂ ਇਹ ਕਹਿ ਦੇਣ ਕਿ WWF ਦਾ ਵੀ ਪਹਿਲਵਾਨ ਰਿਹਾ ਤੇ ਇਹਨਾਂ ਨੇ ਸਾਨੂੰ ਜਚਾਉਣ ਦਾ ਯਤਨ ਕਰਨਾ ਕਿ ਤੁਹਾਨੂੰ ਨਹੀਂ ਪਤਾ, ਤੁਹਾਡੇ ਘਰੇ ਉਦੋਂ ਟੀਵੀ ਨਹੀਂ ਸੀ ਹੈਗਾ ਜਦੋਂ ਇਹ ਬੜੇ ਤਗੜੇ ਹੈਨਰੀ ਵਿਲੀਅਮਸ ਹੋਰਾਂ ਨਾਲ ਲੜਦਾ ਰਿਹਾ।
ਹੂੰ ਹੂੰ ਮੋਦੀ ਸਾਹਿਬ ਵਾਲੀ ਜੀ ਜੀ। ਮਿਸਟਰ ਉਡਨਾ ਸਾਪੇ ਇਹਨਾਂ ਨੇ ਆਈਡੀ ਤੇ ਨਾਮ ਲਿਖਿਆ ਹੋਇਆ, ਕੰਟਰੀਬਿਊਸ਼ਨ ਲਈ ਸ਼ੁਕਰੀਆ ਜੀ। ਉਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਤੇ ਕੈਪਟਨ ਕੀ ਬੈਕ ਸਟਰੋਂਗ ਸੀ, ਕਹਿੰਦੇ ਉਹ ਸਰਕਾਰ ਤੋਂ ਬਾਅਦ ਵੀ ਝੱਲ ਗਏ। ਮਾਨ ਸਾਹਿਬ ਨੂੰ ਕਹਿੰਦੇ ਕਹੋ ਵੀ ਤਿਆਰ ਰਹਿਣ, ਅੱਗੇ ਆਉਣ ਵਾਲੇ ਟਾਈਮ 'ਚ ਇਹਨਾਂ ਦਾ ਫਿਊਚਰ ਜਿਹੜਾ ਹੈ, ਉਹ ਵੀ ਆਪ ਦਾ ਵੀ ਔਖਾ ਹੀ ਹੋਣਾ ਹੈ।
ਜੀ।
ਜੀ, ਬਹੁਤ ਸਾਰੇ ਦੋਸਤ ਹੈ ਆਪਣੀ ਸਹਾਇਤਾ ਵੀ ਕਰ ਰਹੇ ਨੇ, ਆਪਣੀਆਂ ਗੱਲਾਂ ਕਹਿ ਰਹੇ ਨੇ ਕਿ ਲਾਈਕ ਸ਼ੇਅਰ ਦਾ ਹੰਭਲਾ ਮਾਰ ਦਿਓ ਭਾਈ, ਕਰ ਦਿਓ, ਸਾਡੀਆਂ ਵੀ ਮੰਨੋ ਤੇ ਦੋਸਤਾਂ ਦੀਆਂ ਵੀ ਮੰਨ ਲਓ। ਮਨਦੀਪ ਬਰਾੜ ਜੀ ਕਹਿ ਰਹੇ ਨੇ, ਬਾਈ ਗਿੱਦੜਬਾਹਾ ਤੋਂ ਮਨਪ੍ਰੀਤ ਸਿੰਘ ਬਾਦਲ ਦਾ ਨਾਂ ਚੱਲੀ ਜਾਂਦਾ, ਉਹ ਵੀ ਆਮ ਆਦਮੀ ਪਾਰਟੀ ਸ਼ਾਮਲ ਹੋਣਗੇ ਤੇ ਗਿੱਦੜਬਾਹਾ ਤੋਂ ਟਿਕਟ ਤੇ ਲੜਨਗੇ, ਕੀ ਹੋ ਸਕਦਾ ਹੈ?
ਨਹੀਂ, ਇਹ ਤੇ ਮਲੂਕ ਸਿੰਘ ਨੂੰ ਪੁੱਛ ਲਓ ਵੀ ਬਈ ਗੱਲ ਇਹ ਆ ਕਿ ਇਹ ਪੂਰੇ ਕੱਟੜ ਅਕਾਲੀ ਹੈ ਦੱਬ ਕੇ ਐਲਾਨੀਆਂ, ਇਹਨਾਂ ਨੂੰ ਪਤਾ ਹੋਏਗਾ ਕਿ ਕਿਹੜਾ ਆ ਰਿਹਾ ਉਧਰੋਂ ਬਈ ਅਕਾਲੀਆਂ ਵੰਨੀਓਂ ਕਿਹੜਾ ਆ ਰਿਹਾ। ਗਿੱਦੜਬਾਹਾ ਦਾ ਬੜਾ ਗਾਹ ਪਿਆ ਹੋਇਆ ਵੈਸੇ ਸਰ।